ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਨੂੰ ਇੱਥੇ ਬੁਲਾਇਆ, ਸਮੂਹ ਇਹਨਾਂ ਦੀ ਸਾਰੀ ਟੀਮ ਨੂੰ। ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਮੈਨੂੰ ਸਾਡੇ ਇੱਥੋਂ ਜਿੰਨੇ ਵੀ ਕਿਸਾਨ ਆ, ਕਿਸਾਨ ਯੂਨੀਅਨਾਂ ਆ, ਉਹਨਾਂ ਸਾਰਿਆਂ ਨੇ ਬੁਲਾ ਕੇ ਇਸ ਟਾਂਗਰੀ ਬਾਰੇ, ਘੱਗਰ ਬਾਰੇ ਤੇ ਨਦੀ ਬਾਰੇ ਗੱਲ ਕੀਤੀ ਸੀ, ਮਾਰਕੰਡੇ ਬਾਰੇ, ਵੀ ਇਹਦਾ ਇਹਦੀ ਸਫਾਈ ਕਰਾਈ ਜਾਵੇ। ਇੱਥੇ ਜਿੱਥੇ ਜ਼ਮੀਨ ਅਕਵਾਇਰ ਹੋਣ ਵਾਲੀ ਹੈ, ਜਿਹੜੇ ਛੋਟੇ ਛੋਟੀਆਂ ਖਾਦਾਂ ਆ, ਵੀ ਇਹ ਜ਼ਮੀਨ ਅਕਵਾਇਰ ਹੋ ਜੇ ਤੇ ਫਿਰ ਇਹ ਸਾਡਾ ਜਿਹੜਾ ਪਾਣੀ ਦਾ ਜਿਹੜਾ ਮਸਲਾ ਹੱਲ ਹੋ ਸਕਦਾ। ਮੈਂ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਸਾਰੀ ਸਮੂਹ ਟੀਮ ਲੈ ਕੇ ਸਾਡੇ ਹਲਕਾ ਸਨੌਰ ਦੇ ਵਿੱਚ ਇਸ ਧੰਨਾ ਭਗਤ ਗੁਰਦੁਆਰੇ ਦੇ ਵਿੱਚ ਰੱਖਿਆ ਸੀ ਪ੍ਰੋਗਰਾਮ, ਵੀ ਉੱਥੇ ਆਣ ਕੇ ਲੋਕਾਂ ਦੀਆਂ ਸਮੱਸਿਆ ਸੁਣੋ ਤੇ ਸਾਨੂੰ ਵਿਸ਼ਵਾਸ ਦਿਵਾਓ ਵੀ ਬਹੁਤ ਜਲਦੀ ਅਸੀਂ ਜਿਹੜਾ ਕੰਮ ਆ ਉਹਨੂੰ ਜਾਮਾ ਪਹਿਨਾਵਾਂਗੇ। ਮੁਕੰਮਲ। ਇੱਥੇ ਕੋਈ ਨਾ ਕੋਈ ਇਲੈਕਸ਼ਨ ਆ ਜਾਂਦੀ ਆ, ਚੋਣ ਜਾਬਤਾ ਲੱਗ ਗਿਆ, ਉਹਦੇ ਵਿੱਚ ਕਾਫੀ ਪ੍ਰੋਬਲਮ ਆਉਂਦੀਆਂ ਆ। ਤੇ ਹੁਣ ਇਹਦਾ ਕੰਮ ਕੋਈ ਗੱਲ ਨਹੀਂ, ਸਾਡੇ ਕੋਲ ਢਾਈ ਸਾਲ ਪਏ ਆ, ਉਹਦੇ ਵਿੱਚ ਵਿੱਚ ਸਾਰਾ ਕੁਝ ਕਰਵਾ ਕੇ ਟੰਗੇ ਜੇ ਟਾਈਮ ਹੈਗਾ। ਉਹ ਸਾਡੇ ਕੋਲ ਹੁਣ ਇਸ ਤਰ੍ਹਾਂ ਵੀ ਉਹ ਤਾਂ ਬਾਹਰ ਦੇ ਸੀ ਸਾਰੇ, ਅਸੀਂ ਹੁਣ ਇੱਥੋਂ ਦੇ, ਮੇਰੀ ਆਪਣੀ ਪੈਲੀ 'ਚ ਮਾਰ ਪੈਂਦੀ ਆ, ਠੀਕ ਹੈ ਕਿ ਨਹੀਂ? ਉਹ ਉਹ ਇਕੱਲੀ ਰਾਜਨੀਤੀ ਕਰਨ ਆਉਂਦੇ ਸੀ। ਮੈਂ ਤੇ ਮੈਨੂੰ ਪਤਾ ਹੈ ਬਾਅਦ 'ਚ ਮੇਰਾ ਇਹਨਾਂ ਨਾਲ ਗੱਲ ਨਹੀਂ ਛੱਡਣਾ ਲੋਕਾਂ ਨੇ, ਜੇ ਮੈਂ ਇਹਨਾਂ ਕੋਲ ਝੂਠ ਬੋਲ ਕੇ ਵੋਟਾਂ ਲਈਆਂ। ਅਸੀਂ ਜਿਹੜਾ ਕੰਮ ਆ ਉਹ ਕਰਵਾਵਾਂਗੇ। ਚੇਤਨ ਸਿੰਘ ਜੋੜਾ ਮਾਜਰਾ ਦੀ ਵੀ ਉੱਥੇ ਹੀ ਪਾਣੀ ਜਾਂਦਾ, ਮੰਤਰੀ ਸੀਐਮ ਸਾਹਿਬ ਦੇ ਵੀ ਹਲਕੇ ਦੇ ਵਿੱਚ ਉਹ ਪਾਣੀ ਜਾਂਦਾ।
ਉਹ ਵੀ ਸਾਡੀ ਸਿੱਧੀ ਕਰਦਾ ਤੇ ਤਾਂ ਕਿ ਜਦੋਂ ਪਾਣੀ ਆਉਂਦਾ ਉਹਦੀ ਡਾਫ ਨਾ ਲੱਗੇ। ਮੈਂ ਦੇਖਿਆ ਬਹੁਤੀ ਥਾਵੇਂ ਨਾ ਡਾਫ ਲੱਗ ਜਾਂਦੀ ਹੈ, ਜਦੋਂ ਡਾਫ ਲੱਗਦੀ ਉਹ ਪਾਣੀ ਓਵਰਫਲੋ ਹੋ ਕੇ ਸ਼ੈੱਡਾਂ ਤੇ ਖਿਲਰਦਾ, ਨੁਕਸਾਨ ਜ਼ਿਆਦਾ ਕਰਦਾ। ਉਹ ਜਿਹੜੀ ਕੋਈ ਸਾਫ਼ ਸਫਾਈ ਹੋਣ ਵਾਲੀ ਹੈ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੁਹਾਨੂੰ ਦਸੰਬਰ ਦੇ ਵਿੱਚ ਹੀ ਮਸ਼ੀਨ ਦੇ ਦਈਏ, ਤਾਂ ਕਿ ਜਿਹੜੀ ਸਫਾਈ ਕਰ ਰਹੇ ਹੋ ਪਹਿਲੀ ਹੋ ਜਾਏ, ਸਮਾਂ ਰਹਿੰਦੇ ਹੋ ਜੇ, ਤਾਂ ਕਿ ਵਿੱਚ ਅੜਚਣ ਨਾ ਕੋਈ ਆਵੇ। ਅਸੀਂ ਜਿਵੇਂ ਜਿਹਦੀ ਵੜਦੀ ਹੈ ਨਾਲ ਦੀ ਨਾਲ ਨਿਸ਼ਾਨਦੇਹੀ ਕਰਾ ਕੇ ਅਸੀਂ ਪਹਿਲਾਂ ਸਾਰਾ ਕੰਮ ਕਰਾ ਲਿਆ, ਜਿਹੜਾ ਸਾਰਾ ਕੁਝ ਪਹਿਲਾਂ ਕਰਾ ਲਿਆ, ਡੀਸੀ ਸਾਹਿਬ ਨੂੰ ਵੀ, ਤਹਿਸੀਲਦਾਰ ਸਾਹਿਬ ਨੂੰ ਵੀ, ਸਾਰਾ ਕਰਕੇ ਜਦੋਂ ਇਲੈਕਸ਼ਨ ਖਤਮ ਹੁੰਦੀ ਹੈ, ਆਪਣਾ ਜੀਰੀ ਦਾ ਸੀਜ਼ਨ ਖਤਮ ਹੁੰਦਾ, ਨਾਲ ਦੀ ਨਾਲ ਕਰਾ ਕੇ ਨਿਸ਼ਾਨਦੇਹੀ ਜਿਵੇਂ ਫਿਰ, ਕਿਉਂਕਿ ਜੀਰੀ ਤੋਂ ਬਾਅਦ ਸਮਾਂ ਬਹੁਤ ਘੱਟ ਹੋ ਗਿਆ, ਕਿਉਂਕਿ ਦਸ ਦਿਨ ਦਾ ਟਾਈਮ ਮਸਾਂ ਹੁੰਦਾ, ਪੰਦਰਾਂ ਦਿਨ ਦਾ ਟਾਈਮ। ਡੀਸੀ ਸਾਡੀ ਬੱਚੀ ਔਰ ਚੀਫ ਸਾਹਿਬ ਪਵਨ ਕਪੂਰ ਜੀ, ਸਾਡੀ ਭੈਣ ਰਾਜੂ ਜੀ, ਆਸ਼ਰਮ ਸਰਦਾਰ ਸਰਦਾਰ ਸਾਰੇ ਮਾਸਟਰ ਸਾਹਿਬਾਨ, ਮੇਰੇ ਕਰਕੇ ਦਾ ਦੋ ਦਿਨ ਦੇ ਨੋਟਿਸ ਤੇ ਮੈਂ ਤੁਹਾਡੇ ਕੋਲ ਪਹੁੰਚਿਆ। ਜਦੋਂ ਹਰਮੀਤ ਬਾਈ ਨੇ ਫੋਨ ਕੀਤਾ, ਤੁਹਾਡੇ ਵਿੱਚ ਬੈਠੇ ਸੀ। ਮੈਂ ਕਹਿੰਦਾ ਇੰਨਾ ਫਾਸਟ ਕੋਈ ਕੰਮ ਹੁੰਦਾ ਤਾਂ ਨਹੀਂ ਵੈਸੇ ਜਿੰਨਾ ਅਸੀਂ ਕਰ ਰਹੇ ਹਾਂਗੇ, ਜੇ ਫੇਰ ਵੀ ਨਾ ਵਿਸ਼ਵਾਸ ਹੋਵੇ ਤਾਂ ਲੱਗੇ ਹਰਮੀਤ ਜਿਵੇਂ ਕਹੇਗਾ ਉਸ ਤਰ੍ਹਾਂ ਕਰਕੇ ਲਾਵਾਂ। ਹਰਮੀਤ ਕਹਿੰਦਾ ਸੀ ਨਾ ਵੀ ਸਵਾਲ ਆਏ ਨੇ, ਉਹ ਸਵਾਲ ਕਿਸੇ ਤੇ ਨਹੀਂ, ਮੇਰੇ ਤੇ ਹੀ ਲਾਏ। ਜੇ ਤੁਸੀਂ ਕਹੋ ਵੀ ਕਿਸੇ ਹੋਰ ਦੇ ਜਵਾਬ ਦੇਣੇ, ਉਹ ਜਵਾਬ ਵੀ ਮੈਂ ਹੀ ਦੇਣੇ ਨੇ। ਮੈਂ ਤਾਂ ਹੀ ਕਹਿਣਾ ਕਿ ਕੋਈ ਗੱਲ ਨਹੀਂ। ਅਸੀਂ ਪਟਿਆਲੇ ਦੇ ਜਿੰਨੇ ਆ, ਸਾਰੇ ਇੱਕ ਦੂਜੇ ਨਾਲ ਭਰਾਵਾਂ ਵਾਂਗੂ ਰਹਿੰਦੇ ਹਾਂ। ਭਰਾ ਨੇ ਮੈਨੂੰ ਫੋਨ ਕੀਤਾ, ਸ਼ਾਇਦ ਮੈਂ ਕੀਤਾ ਜਾਂ ਇਹਨਾਂ ਨੇ ਕੀਤਾ, ਮੈਂ ਉਸੇ ਟਾਈਮ ਕਹਿੰਦਾ ਸੀ ਆਪਾਂ ਇੱਕ ਦੋ ਦਿਨ ਦੇ ਵਿੱਚ ਬਣਾ ਕੇ ਲਿਆ ਕੇ ਜਾਵਾਂ। ਕਪੂਰ ਸਾਹਿਬ ਬੈਠੇ, ਅਸੀਂ ਜਿਵੇਂ ਹਰਮੀਤ ਨੇ ਵੀ ਕਿਹਾ ਕਿ ਤੁਸੀਂ ਬਹੁਤ ਮਾਣ।
ਮੈਂ ਸ਼ੁਰੂ ਕਰਦਾ।
ਹਰਮੀਤ ਹਰਮੀਤ
ਹਾਂਜੀ, ਮੈਂ ਅੱਜ ਜਿਹੜਾ ਟਾਂਗਰੀ
ਪਹਿਲਾਂ ਹਰਮੀਤ ਹਰਮੀਤ ਛੋਟੇ ਭਰਾ ਹਰਮੀਤ ਸਿੰਘ ਪਠਾਣਮਾਜਰਾ ਦੇ ਸੱਦੇ ਤੇ ਆਇਆ, ਕਿਉਂਕਿ ਕੁਛ ਨਦੀ ਹੈ ਇੱਥੇ, ਟਾਂਗਰੀ ਹੈ, ਘੱਗਰ ਹੈ, ਮਾਰਕੰਡਾ ਹੈ, ਉਹਦੇ ਨਾਲ ਜਿਹੜਾ ਕਾਫੀ ਫਸਲਾਂ ਦਾ ਜਿਹੜਾ ਨੁਕਸਾਨ ਹੁੰਦਾ। ਸੋ ਉਹਦੇ ਵਾਸਤੇ ਉਰੇ ਪਿਛਲੇ ਦਿਨੀ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਹਰਮੀਤ ਬਾਈ ਦੇ ਥਰੂ ਜਿਹੜਾ ਸੱਦਾ ਦਿੱਤਾ ਕਿ ਅਸੀਂ ਸੋ ਅੱਜ ਇੱਥੇ ਪਹੁੰਚਿਆ, ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਨੇ ਔਰ ਬਹੁਤ ਜਲਦ ਕੋਸ਼ਿਸ਼ ਹੈ ਸਾਡੀ ਕਿ ਇਸ ਸੰਕਟ ਦੇ ਵਿੱਚੋਂ ਜਿਹੜਾ ਹਲਕਾ ਸਨੌਰ ਨੂੰ ਕੱਢਿਆ ਜਾਊਗਾ, ਤਾਂ ਕਿ ਜਿਹੜਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਜਦੋਂ ਕਿਸੇ ਕਿਸਾਨ ਦੀ ਫਸਲ ਜਦ ਜਦੋਂ ਮਰਦੀ ਆ ਤਾਂ ਉਹਨੂੰ ਦੋ ਸਾਲ ਚਾਰ ਸਾਲ ਉੱਠ ਨਹੀਂ ਸਕਦਾ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਨੁਕਸਾਨ ਹੋਣ ਤੋਂ ਬਚਾਈਏ ਔਰ ਜਿਹੜੀ ਕੋਈ ਸਫਾਈ ਹੋਣ ਵਾਲੀ ਆ ਉਹਨੂੰ ਸਮਾਂ ਰਹਿੰਦੀ ਜਿਹੜਾ ਸਾਫ਼ ਕਰੀਏ ਔਰ ਜਿਹੜੀ ਕੋਈ ਲਾਈਨਿੰਗ ਕਰਨ ਵਾਲੀ ਆ ਉਹਨੂੰ ਵੀ ਜਿਹੜਾ ਕਰਕੇ ਆ ਇਹ ਸਨੌਰ ਹਲਕਾ ਜਿਹੜਾ ਉਹਨੂੰ ਇਸ ਦਲਦਲ ਦੇ ਵਿੱਚੋਂ ਜਿਹੜਾ ਕੱਢਿਆ ਜਾਵੇ। Thank you.
ਮੰਤਰੀ ਜੀ, ਇਹ ਮੇਨ ਸੜਕ ਹੈ ਦੂਜੇ ਪ੍ਰਦੇਸ਼ ਨੂੰ, ਹਰਿਆਣੇ ਹਰ ਵਾਰ ਟੁੱਟ ਜਾਂਦੀ ਹੈ, ਪੱਕਾ ਇਲਾਜ ਹੋਊਗਾ?
ਬਹੁਤ ਜਲਦੀ ਇਹ ਬਣ ਕੇ ਤਿਆਰ ਹੋਊ। ਇਸ ਦੁਨੀਆ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹਦੀ ਲਾਈਫ ਹਜ਼ਾਰ ਸਾਲ ਹੋਵੇ। ਸੜਕਾਂ ਜਦੋਂ ਪਾਣੀ ਆਉਂਦਾ ਨੇਚਰਲੀ ਆ, ਉਦੋਂ ਟੁੱਟ ਜਾਂਦੀਆਂ ਨੇ। ਸੋ ਬੜੀ ਜਲਦੀ ਇਹ ਸੜਕ ਵੀ ਹੈ ਜਿਹੜੀ ਪਾਸ ਹੋ ਗਈ ਤਕਰੀਬਨ।
ਵੱਡੀ ਨਦੀ ਨੂੰ ਲੈ ਕੇ ਪਟਿਆਲਾ ਦੀ ਕੀ ਤਸਵੀਰ ਹੈ ਤੁਹਾਡੀ?
ਦੇਖੋ, ਜਿਹੜੀ ਕੁਦਰਤੀ ਆਫਤ ਹੈ ਉਹ ਤੋਂ ਤਾਂ ਕਦੇ ਬਚਿਆ ਨਹੀਂ ਜਾ ਸਕਦਾ, ਪਰ ਸਰਕਾਰਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਉਹ ਤੋਂ ਬਚਾਇਆ ਜਾ ਸਕੇ। ਸੋ ਸਾਡੀ ਕੋਸ਼ਿਸ਼ ਆ ਉਹਨੂੰ ਸਾਫ਼ ਸਫਾਈ ਵੀ ਕੀਤੀ ਗਿਆ ਔਰ ਉਹਨੂੰ ਲਾਈਨਿੰਗ ਕਰਕੇ ਉਹਦਾ ਜਿਹੜਾ ਪਾਣੀ ਇਕੱਠਾ ਹੋ ਕੇ ਫਲੋ ਬਾਹਰ ਜਾਂਦਾ ਸੀ ਉਹਨੂੰ ਵੀ ਰੋਕਣ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਕੋਸ਼ਿਸ਼ ਕੀਤੀ ਗਈ ਆ। ਔਰ ਉਮੀਦ ਹੈ ਕਿ ਪਾਣੀ ਹੈ ਜਿਹੜਾ ਹੁਣ ਅਸੀਂ ਪਿੱਛੇ ਵੀ ਜਿਹੜੇ ਬਹੁਤ ਸਾਰੇ, ਕਿਉਂਕਿ ਮਹਿਕਮੇ ਨੇ ਆਪਦੇ ਤੌਰ ਤੇ ਜਿਹੜੀਆਂ ਬਹੁਤ ਸਾਰੀਆਂ ਮਸ਼ੀਨਾਂ ਖਰੀਦ ਲਈਆਂ, ਪਹਿਲਾਂ ਟੈਂਡਰ ਕਰਨੇ ਪੈਂਦੇ ਤੇ ਹੁਣ ਉਹਦੀ ਲੋੜ ਨਹੀਂ ਹੈ। ਸੋ ਇਸ ਕਰਕੇ ਸਾਨੂੰ ਜਿੱਥੇ ਲੋੜ ਪੈਂਦੀ ਆ ਉੱਥੇ ਮਸ਼ੀਨਾਂ ਜਿਹੜੇ ਭੇਜੀਆਂ। Thank you.
ਤੁਸੀਂ।